Bathinda ਦੇ ਲਾਲ ਸਿੰਘ ਬਸਤੀ ਵਿਖੇ ਚੋਰਾਂ ਵੱਲੋਂ ਸੁੰਨੇ ਘਰ ਵਿੱਚ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰ ਆਪਣੇ ਰਿਸ਼ਤੇਦਾਰੀ ਵਿੱਚ ਮਿਲਣ ਗਏ ਸੀ ਤੇ ਰਾਤ ਨੂੰ ਚੋਰਾਂ ਨੇ ਸਾਰੀ ਗਲੀ ਦੇ ਬਾਹਰੋਂ ਕੁੰਡੇ ਬੰਦ ਕਰ ਦਿੱਤੇ ਅਤੇ ਘਰ ਵਿੱਚ ਦਾਖਲ ਹੋ ਕੇ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋ ਗਏ, ਜਿਸ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸੱਤ ਅੱਠ ਤੋਲੇ ਸੋਨਾ ਅਤੇ ਅੱਸੀ ਹਜ਼ਾਰ ਨਕਦੀ ਚੋਰੀ ਹੋਇਆ ਹੈ।
ਮੇਰਾ ਨਾਮ ਜਸਪਾਲ ਕੌਰ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜਿਹੜੀ ਇਹ?
ਇਹ ਜੀ ਚੋਰੀ, ਇਹ ਜਲੰਧਰ ਗਏ ਹੋਏ ਸੀ ਜੀ ਸਰ ਮੇਰੇ ਕੋਲ ਜਲੰਧਰ ਜੀ। ਮੈਂ ਜਲੰਧਰ ਦੀ ਵਾਸੀ ਹਾਂ। ਮੇਰਾ ਨਾਮ ਜਸਪਾਲ ਕੌਰ, ਹਸਬੈਂਡ ਦਾ ਨਾਮ ਸਰਦਾਰ ਬਲਵੀਰ ਸਿੰਘ ਜੀ।
ਅੱਛਾ, ਇਹ ਘਰ ਆ ਜਿਹੜਾ ਤੁਹਾਡੇ ਭਰਾ ਦਾ?
ਹਾਂਜੀ, ਮੇਰੇ ਬ੍ਰਦਰ ਦਾ, ਮੇਰੀ ਮੰਮਾ ਜੀ।
ਅੱਛਾ, ਤੁਹਾਡੇ ਕੋਲ ਗਏ ਹੋਏ ਸੀ ਇਹ?
ਹਾਂਜੀ। ਹਾਂਜੀ, ਮੇਰੇ ਕੋਲ ਗਏ ਹੋਏ ਸੀ ਸਰ ਜੀ।
ਅੱਛਾ, ਤੇ ਫਿਰ ਮਗਰੋਂ ਕਿਵੇਂ ਪਤਾ ਲੱਗਾ?
ਮਗਰੋਂ ਜੀ ਪੜੋਸੀਆਂ ਨੇ ਫੋਨ ਕੀਤਾ ਵੀ ਤੁਹਾਡੇ ਆ ਕੇ ਦੇਖੋ ਸਮਾਨ ਦੀ ਚੋਰੀ ਹੋ ਗਈ। ਰੀਨਾ ਮੰਮਾ ਕੋਲੇ ਫੋਨ ਗਿਆ ਜੀ ਪਹਿਲਾਂ। ਅਸੀਂ ਬਿਆਸ ਕੋਲੇ ਸੀਗੇ ਜੀ, ਗੁਰਦੁਆਰਾ ਸਾਹਿਬ ਬਾਬਾ ਬਕਾਲਾ ਜੀ ਗਏ ਹੋਏ ਸੀ ਜੀ। ਇਹਨਾਂ ਨੇ ਫੋਨ ਕੀਤਾ ਵੀ ਪੜੋਸੀਆਂ ਨੇ ਵੀ ਤੁਹਾਡੇ ਘਰ ਆ ਕੇ ਸਮਾਨ ਵਿਖਰਿਆ ਪਿਆ, ਜਲਦੀ ਤੋਂ ਜਲਦੀ ਆਓ ਜੀ। ਅਸੀਂ ਆ ਕੇ ਦੇਖਿਆ ਜੀ, ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ ਸੀ ਜੀ। ਸਾਰੇ ਅਲਮਾਰੀਆਂ ਤੋੜੀਆਂ ਪਈਆਂ ਸੀਗੀਆਂ ਜੀ ਤੇ ਬੈੱਡ ਤੇ ਜੋ ਵੀ ਸਮਾਨ ਸੀ, ਗੋਲਡ ਸੀ, ਕੈਸ਼ ਸੀਗਾ ਜੀ। ਆ ਤਿੰਨ ਬੇਟੀਆਂ ਦੀਆਂ ਗੋਲਕਾਂ ਲਾਈਆਂ ਹੋਈਆਂ ਸੀ ਸਰ, ਗੋਲਕਾਂ ਵੀ ਨਹੀਂ ਉਹਨਾਂ ਨੇ ਛੱਡੀਆਂ ਚੋਰਾਂ ਨੇ ਜੀ। ਕਿਰਪਾ ਕਰਕੇ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਜੀ, ਸਰਕਾਰ ਮਾਨ ਸਾਹਿਬ ਜੀ ਇੱਧਰ ਥੋੜਾ ਜਿਹਾ ਧਿਆਨ ਦਿਓ, ਆਪਣੇ ਪਰਿਵਾਰ ਆ ਜੀ ਸਾਰਾ ਤੁਹਾਨੂੰ ਜਿਤਾਇਆ ਜੀ, ਇਸ ਕਰਕੇ ਸ- ਆਪਣੀ ਸਰਕਾਰ ਬਣਾਈ ਆ ਵੀ ਚਲੋ ਧਿਆਨ ਤੁਹਾਡੀ ਸਰਕਾਰ ਦੇ ਅੰਦਰ ਦੇਖੋ ਮਾਨ ਸਾਹਿਬ, ਨਸ਼ੇ ਨੂੰ ਠੱਲ ਪਾਓ। ਕੋਈ ਬੇਟੀ ਬਚਾਓ ਬੇਟੀ ਬਚਾਓ ਕਹਿੰਦੇ ਆ ਜੀ, ਕੋਈ ਹੈ ਹੀ ਨਹੀਂ ਸਿਸਟਮ ਜੀ। ਮੈਂ ਕਹਿੰਦੀ ਹਾਂ ਜਿਹੜਾ ਚੋਰੀ ਕਰਦਾ, ਮਾਨ ਸਰਕਾਰ ਜੀ ਜੋਗੀ ਰਾਜ ਲਿਆਓ ਇੱਥੇ।
ਤੇ ਗਲੀ 'ਚ?
ਬੰਦ ਗਲੀ 'ਚ ਹਾਂਜੀ, ਪਤਾ ਨਹੀਂ ਜੀ, ਦਿਨੇ ਆਂਦੇ ਆ, ਭੇਤ ਲੈ ਕੇ ਚਲੇ ਜਾਂਦੇ, ਪਤਾ ਹੀ ਨਹੀਂ ਜੀ ਕਿਵੇਂ ਹੋਇਆ ਕਿਵੇਂ ਨਹੀਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾ ਜੀ, ਸਾਨੂੰ ਕਿਸੇ ਨੂੰ ਨਹੀਂ ਪਤਾ ਲੱਗਿਆ। ਇਹਨਾਂ ਦੇ ਵਿਕਣਾ ਦਿਨੇ ਕਿਤੇ ਆ ਕੇ ਵੇਖ ਕੇ ਹੁਣ ਸਾਡੇ ਸਾਰੀ ਗਲੀ ਤੇ ਜਿੰਨ- ਉਹਨਾਂ ਨੇ ਬਾਹਰੋਂ ਕੁੰਡੇ ਲਾਏ ਨਾ।
ਅੱਛਾ, ਸਾਰੀ ਗਲੀ ਦੇ ਕੁੰਡੇ ਲਾਤੇ ਸੀ?
ਹਾਂਜੀ, ਸਾਰੀ ਗਲੀ ਦੇ ਕੁੰਡੇ ਲਾਏ ਆ। ਸਾਡੇ ਉਹ ਤੀਜਾ ਘਰ ਹੈ, ਉਹਨਾਂ ਦਾ ਬਾਹਰੋਂ ਗੇਟ ਦਾ ਲੋਕ ਤੋੜਿਆ।
ਕਿਵੇਂ ਦੇਖਦੇ ਹੋ ਜਿਵੇਂ ਬੰਦ ਗਲੀ ਦੇ ਵਿੱਚ ਵੀ ਚੋਰੀ ਹੋ ਗਈ ਹੈ ਨਾ, ਔਖਾ ਹੀ ਹੈ।
ਸਾਨੂੰ ਹੁਣ ਕੀ ਪਤਾ ਵੀਰ ਜੀ, ਅਸੀਂ ਤਾਂ ਅੰਦਰ ਪਏ ਆਂਗੇ, ਸਾਨੂੰ ਕੋਈ ਪਤਾ ਨਹੀਂਗਾ। ਚਾਰ ਜਾਣੇ ਆਏ, ਆਪਣਾ ਸੀਸੀਟੀਵੀ ਕੈਮਰਾ ਖੋਲਿਆਗਾ, ਫਿਰ ਪਤਾ ਲੱਗਿਆ ਸਾਨੂੰ।
ਗੁਰਬਾਜ ਸਿੰਘ।
ਅਹ ਕਿਹੜਾ ਏਰੀਆ ਹੈ?
ਆ ਲਾਲ ਸਿੰਘ ਬਸਤੀ।
ਅਹ ਕੀ ਮਾਮਲਾ, ਕੀ ਘਟਨਾ ਵਾਪਰੀ ਹੈ?
ਅਸੀਂ ਐਕਚੁਅਲੀ ਬਾਹਰ ਗਏ ਹੋਏ ਸੀਗੇ ਸਿਸਟਰ ਕੋਲ ਜਲੰਧਰ।
ਅੱਛਾ ਜੀ।
ਅਸੀਂ ਗਏ ਉੱਨੀ ਤਰੀਕ ਨੂੰ ਗਏ ਹੋਏ ਹਾਂ ਜੀ।
ਠੀਕ ਹੈ।
ਉੱਨੀ ਨੂੰ ਅਸੀਂ ਚਲੇ ਗਏ ਸੀਗੇ ਲੋਕ ਲੂਕ ਲਾ ਕੇ ਡੇਢ ਵਜੇ ਦੇ ਕਰੀਬ।
ਠੀਕ ਹੈ।
ਤੇ ਉਹ ਤੋਂ ਬਾਅਦ ਹੀ ਫਿਰ ਸਾਨੂੰ ਫੋਨ ਆਇਆ ਇੱਕੀ ਤਰੀਕ ਨੂੰ ਸੁਬਾਹ ਹੀ, ਇਹ ਸਾਢੇ ਦਸ ਦੇ ਗਿਆਰਾਂ ਦੇ ਵਿ- ਵਿੱਚ।
ਠੀਕ ਹੈ।
ਅਤੇ ਉਹ ਤੋਂ ਬਾਅਦ ਸਾਨੂੰ ਫੋਨ ਪੜੋਸੀਆਂ ਦਾ ਫੋਨ ਆਇਆ ਵੀ ਐਂ ਕਰਕੇ ਐਂ ਗੱਲ ਹੋ ਗਈ ਵੀ ਤੁਹਾਡੇ ਚੋਰੀ ਹੋ ਗਈ, ਬਾਹਰ ਗੇਟ ਖੁੱਲ੍ਹੇ ਆ ਅਤੇ ਤੁਸੀਂ ਆਇਓ।
ਠੀਕ ਹੈ।
ਅਸੀਂ ਜਲੰਧਰ ਤੋਂ ਅੱਗੇ ਗਏ ਹੋਏ ਸੀਗੇ, ਬਿਆਸ ਬਿਆਸ ਵਾਲੀ ਸਾਈਡ ਗਏ ਹੋਏ ਸੀਗੇ।
ਬਿਆਸ।
ਠੀਕ ਹੈ।
ਹਾਂਜੀ, ਅਤੇ ਉੱਥੋਂ ਫਿਰ ਗੱਡੀ 'ਚ ਆਏ ਜੀ ਅਸੀਂ ਅਤੇ ਕਰੀ ਤਕਰੀਬਨ ਸਾਢੇ ਕੁ ਪੰਜ ਵਜੇ ਆਏ ਜੀ।
ਠੀਕ ਹੈ ਜੀ।
ਸ ਆ ਕੇ ਅਸੀਂ ਦੇਖਿਆ ਜੀ, ਗੇਟ ਖੋਲ੍ਹਿਆ ਜੀ, ਸਮਾਨ ਇੱਧਰ ਉੱਧਰ ਬਿਖਰਿਆ ਹੋਇਆ ਸੀਗਾ ਜੀ।
ਜਦੋਂ ਆ ਕੇ ਦੇਖਿਆ ਫਿਰ ਕੀ? ਹੂੰ।
ਅਤੇ ਇੱਧਰ ਰੂਮ, ਇਹ ਪਹਿਲੇ ਰੂਮ 'ਚ ਸਮਾਨ ਇੱਧਰ ਉੱਧਰ ਫਿਕਰਿਆ ਅਤੇ ਇੱਧਰ ਰਸੋਈ ਕੋਲ ਪੇਟੀ ਪਈ ਹੈ ਅਤੇ ਟਰੰਕ ਹੈ, ਅਤੇ ਉਦੋਂ ਵੀ ਸਮਾਨ ਬਾਹਰ ਨਿਕਲਿਆ ਹੋਇਆ ਸੀਗਾ ਜੀ।
ਠੀਕ ਹੈ।
ਫਿਰ ਅਸੀਂ ਗਾਂਹ ਵਾਲੇ ਰੂਮ 'ਚ ਗਏ ਜੀ, ਅਲਮਾਰੀ ਵਗੈਰਾ ਉੱਥੇ ਵੀ ਸਮਾਨ ਸਾਰਾ ਖਿੰਡਿਆ ਹੋਇਆ ਸੀਗਾ ਜੀ।
ਕੀ ਕੀ ਚੋਰੀ ਹੋਇਆ?
ਉੱਥੇ ਗੋਲਡ ਹੋਇਆ ਜੀ ਅਤੇ ਕੈਸ਼ ਜੀ।
ਕਿੰਨਾ ਗੋਲਡ, ਕਿੰਨਾ ਕੈਸ਼?
ਗੋਲਡ ਸੱਤ ਤੋਂ ਅੱਠ ਤੋਲੇ ਗੋਲਡ ਸੀਗਾ ਜੀ।
ਠੀਕ ਹੈ ਜੀ, ਕੈਸ਼?
ਕੈਸ਼ ਸੱਠ ਤੋਂ ਅੱਸੀ ਹਜ਼ਾਰ ਦੇ ਕਰੀਬ ਕੈਸ਼ ਸੀਗਾ ਜੀ।
ਤੇ ਫਿਰ ਕੈਸ਼ ਇੰਨਾ ਕਿਵੇਂ ਘਰੇ ਰੱਖਿਆ ਜੀ?
ਕੈਸ਼ ਹੀ ਮੰਮਾ ਨੂੰ ਸੈਲਰੀ ਮਿਲੀ ਸੀ, ਗੌਰਮੈਂਟ ਜੋਬ ਕਰਦੇ ਨੇ ਮੰਮਾ, ਅਤੇ ਬੱਚਿਆਂ ਦੀ ਫੀਸ ਰਹਿੰਦੀ ਸੀਗੀ, ਤਿੰਨ ਬੱਚੀਆਂ ਮੇਰੇ, ਉਹਨਾਂ ਗੁੱਡੀਆਂ, ਤਿੰਨ ਬੱਚਿਆਂ ਦੀ ਫੀਸ ਰਹਿੰਦੀ ਤਿੰਨ ਤਿੰਨ ਮਹੀਨਿਆਂ ਦੀ ਭਰਨ ਵਾਲੀ, ਉਹ ਕੈਸ਼ ਇੱਥੇ ਰੱਖ ਗਏ ਸੀਗੇ ਵੀ ਆ ਕੇ ਭਰ ਦਾਂਗੇ।
ਠੀਕ ਹੈ ਜੀ। ਠੀਕ ਹੈ। ਜੀ। ਅੱਛਾ, ਤੇ ਸੀਸੀਟੀਵੀ ਵਗੈਰਾ 'ਚ ਪਤਾ ਲੱਗਿਆ ਕਿ ਕੌਣ ਸੀਗੇ?
ਹਾਂ ਹਾਂਜੀ, ਥੋੜ੍ਹਾ ਬਹੁਤ ਪਤਾ ਲੱਗਿਆ ਜੀ, ਇੱਧਰ ਲੱਗਿਆ ਪੜੋਸੀਆਂ ਦੇ।
ਇਹ ਕਿੰਨੇ ਜਾਣੇ ਸੀਗੇ?
ਚਾਰ ਚਾਰ ਜਣੇ ਸੀਗੇ ਜੀ।
ਅੱਛਾ, ਤੁਹਾਡਾ?
ਰੀਨਾ ਜੀ।
ਅਹ ਕਿਹੜਾ ਏਰੀਆ ਹੈ?
ਲਾਲ ਸਿੰਘ ਬਸਤੀ, ਗਲੀ ਨੰਬਰ ਪੰਦਰਾਂ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਅਸੀਂ ਬਾਹਰ ਗਏ ਹੋਏ ਸੀ ਜੀ ਜਲੰਧਰ ਜੀ, ਦੀਦੀ ਕੋਲ ਜੀ, ਤੇ ਪਿੱਛੋਂ ਜੀ ਫੋਨ ਆਏ ਸਾਨੂੰ, ਕਹਿੰਦੇ ਵੀ ਚੋਰੀ ਹੋ ਗਈ ਤੁਹਾਡੀ ਜੀ।
ਅੱਛਾ।
ਸਾਡਾ ਸਾਰਾ ਗੇਟ ਖੁੱਲ੍ਹਾ ਹੋਇਆ ਸੀ ਜੀ, ਸਾਰੀਆਂ ਲਾਈਟਾਂ ਲੂਟਾਂ ਛੱਡ ਕੇ ਜੀ ਉਹਨਾਂ ਨੇ ਜੀ ਐ ਸਾਰੇ ਕਮਰਿਆਂ ਦੀ ਐਂ ਜੀ ਖਲਾਰਾ ਖਲਾਰ ਕੇ ਜੀ ਚੋਰੀ ਕੀਤੀ ਹੈ ਜੀ। ਗੋਲਡ ਲੈ ਗਏ ਸਾਡੇ, ਨਾਲੇ ਪੈਸੇ ਪੂਸੇ ਲੈ ਗਏ ਜੀ।
ਅੱਛਾ, ਇਹ ਕਿਵੇਂ ਇੱਕ ਤੁਹਾਡੀ ਬੰਦ ਗਲੀ ਆ, ਫਿਰ ਵੀ ਚੋਰੀ ਹੋ ਗਈ? ਬੰਦ ਗਲੀ 'ਚ ਤਾਂ ਨਹੀਂ ਹੋਣੀ ਚਾਹੀਦੀ।
ਹਾਂਜੀ।
ਇਹ ਲੱਗਦਾ ਵੀ ਕਿਸੇ ਨੂੰ ਪਤਾ ਹੋਊਗਾ ਤੁਹਾਡੇ ਬਾਹਰ ਜਾਣ ਦਾ?
ਨਾ ਜੀ।
ਹੂੰ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਦਿੱਤੀ ਸੀ ਗੁਰਬਾਜ ਸਿੰਘ ਵਾਸੀ ਗਲੀ ਨੰਬਰ ਪੰਦਰਾਂ ਲਾਲ ਸਿੰਘ ਬਸਤੀ ਕਿ ਇਹ ਉੱਨੀ ਤਰੀਕ ਨੂੰ ਆਪਦੇ ਰਿਸ਼ਤੇਦਾਰੀ 'ਚ ਜਲੰਧਰ ਵਿਖੇ ਗਏ ਸੀ ਤੇ ਪਿੱਛੋਂ ਇਹਨਾਂ ਦੇ ਜਿਹੜਾ ਗੁਆਂਢੀ ਹੈ ਉਹਨੇ ਕਾਲ ਕਰਕੇ ਦੱਸਿਆ ਵੀ ਇਹਨਾਂ ਦੇ ਘਰ ਚੋਰੀ ਵਗੈਰਾ ਹੋਈ ਵੀ। ਜਦੋਂ ਇਹਨਾਂ ਨੇ ਆ ਕੇ ਚੈੱਕ ਕੀਤਾ ਇੱਕੀ ਤਰੀਕ ਨੂੰ ਤਾਂ ਇਹਨਾਂ ਦੇ ਘਰੋਂ ਕਰੀਬ ਜਿਹੜਾ ਹੈਗਾ ਕੁਛ ਗੋਲਡ ਤੇ ਅੱਸੀ ਕੁ ਹਜ਼ਾਰ ਕੈਸ਼ ਜਿਹੜਾ ਚੋਰੀ ਹੋਇਆ ਸੀ, ਤੇ ਜਿਨ੍ਹਾਂ ਦੀ ਅਸੀਂ ਜਿਹੜੀ ਸਟੇਟਮੈਂਟ ਰਜਿਸਟਰ ਕਰਕੇ ਤੇ ਇਹ 'ਤੇ ਐਫ ਆਈ ਆਰ ਰਜਿਸਟਰ ਕਰਤੀ ਹੈ ਤੇ ਇਹਦੀ ਅੱਗੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਪਤਾ ਲੱਗਿਆ ਜੀ ਕਿੰਨੇ ਕੁ ਵਿਅਕਤੀ ਸੀ, ਕੋਈ ਸੀਸੀਟੀਵੀ ਵਗੈਰਾ?
ਹਾਂਜੀ, ਇਹ 'ਚ ਜਿਹੜੇ ਅਸੀਂ ਸੀਸੀਟੀਵੀ ਚੈੱਕ ਕੀਤਾ ਜਿਸ 'ਚ ਕਿ ਅ, ਕੁੱਲ ਜਿਹੜੇ ਚਾਰ ਵਿਅਕਤੀ ਆ ਰਹੇ ਤੇ ਬਾਕੀ ਅ, ਜਿਹੜਾ ਹੈਗਾ ਇਹਨਾਂ ਬਾਰੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਤੌਰ ਤੇ ਸਾਡੀਆਂ ਜਿਹੜੀਆਂ ਟੀਮਾਂ ਕਰ ਰਹੀਆਂ ਤੇ ਇਹਨੂੰ ਜਲਦੀ ਟਰੇਸ ਕਰ ਲਿਆ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।